ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਆ। ਤੇ ਅੱਜ ਆਪਣੇ ਭੂਆ ਜੀ ਹੋਣੀ ਸਾਨੂੰ ਮਿਲਣ ਲਈ ਆਏ ਸੀ, ਮੇਰੇ ਭੂਆ ਜੀ, ਮੇਰੇ ਫੁੱਫੜ ਜੀ ਤੇ ਭਤੀਜਾ ਮਿਲਣ ਲਈ।
ਹਾਂਜੀ, ਸਤਿ ਸ਼੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਮਹਿਕ ਭੈਣ ਬਾਰੇ ਨਵੀਂ ਅਪਡੇਟ। ਠੀਕ ਹੈ ਜੀ। ਮਹਿਕ ਭੈਣ ਨੇ ਅੱਜ ਆਪਾਂ ਨੂੰ ਆਪਣੇ, ਤੁਸੀਂ ਸੁਣ ਹੀ ਲਿਆ, ਆਪਣੇ ਮੂੰਹ ਦੇ ਵਿੱਚੋਂ ਬੋਲ ਕੇ ਦੱਸਿਆ ਵੀ ਉਹਨਾਂ ਦੀ ਫੈਮਿਲੀ ਦੇ ਮੈਂਬਰ, ਉਹਨਾਂ ਦੇ ਭੂਆ ਜੀ ਅਤੇ ਫੁੱਫੜ ਜੀ ਅਤੇ ਉਹਨਾਂ ਦੇ ਭਤੀਜਾ ਜੀ ਉਹਨਾਂ ਨੂੰ ਮਿਲਣ ਦੇ ਲਈ ਆਏ ਔਰ ਭੈਣ ਨੂੰ ਇਹ ਵੀ ਕਿਹਾ ਵੀ ਤੂੰ ਸਾਡੇ ਨਾਲ ਚਲੇ ਜਾਓ, ਆਪਾਂ ਉੱਥੋਂ ਕਿਸੇ ਡਾਕਟਰ ਨੂੰ ਦਿਖਾ ਲੈਂਦੇ ਹਾਂ। ਤਾਂ ਫਿਰ ਭੈਣ ਨੇ ਉਹਨਾਂ ਨੂੰ ਕਿਹਾ ਵੀ ਨਹੀਂ, ਮੇਰਾ ਜਿਹੜਾ ਇਲਾਜ ਆ ਇੱਕ ਡਾਕਟਰ ਤੋਂ ਚੱਲ ਰਿਹਾ ਗਾ ਅਤੇ ਹੁਣ ਆਪਾਂ ਉਸੇ ਕੋਲੋਂ ਹੀ ਚੱਲਣ ਦਾ ਰਹਿਣ ਦਿੰਦੇ ਹਾਂ ਅਤੇ ਮੈਂ ਪੰਦਰਾਂ ਕੁ ਦਿਨ ਰਹਿ ਗਏ ਮੇਰੇ ਬਾਹਰ ਜਾਣ ਦੇ, ਕੈਨੇਡਾ ਇਹਨਾਂ ਨੇ ਵਾਪਸੀ ਕਰਨੀ ਆ। ਦੇਖੋ ਹੈ ਨਾ, ਫਿਰ ਜੇ ਆਪਾਂ ਕਹਿੰਦੇ ਹਾਂ ਵੀ ਭੈਣ ਦਿਮਾਗੀ ਤੌਰ 'ਤੇ ਅਪਸੈਟ ਹੋਏ ਸੀਗੇ, ਇਹ ਸੈੱਟ ਹੋ ਗਏ ਹੈਗੇ। ਹੁਣ ਇਹਨਾਂ 'ਚ ਵੀਕਨੈਸ ਆ ਗਈ, ਜਦੋਂ ਤੁਰਦੇ ਫਿਰਦੇ ਆ ਤਾਂ ਸਾਹ ਦੀ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਆ, ਬਾਕੀ ਸਾਰਾ ਕੁਛ ਠੀਕ ਹੈ ਜੀ। ਪਰਮਾਤਮਾ ਦੀ ਕਿਰਪਾ ਦੇ ਨਾਲ, ਆਪਣੀਆਂ ਅਰਦਾਸ ਬੇਨਤੀਆਂ ਦੇ ਨਾਲ ਵਾਹਿਗੁਰੂ ਜੀ ਨੇ ਭੈਣ ਨੂੰ ਠੀਕ ਕਰ ਦਿੱਤਾ ਗਾ। ਠੀਕ ਹੈ ਜੀ। ਅੱਗੇ ਨਾਲੋਂ ਭੈਣ ਬਹੁਤ ਜ਼ਿਆਦਾ ਠੀਕ ਆ। ਇਹਨਾਂ ਨੇ ਆਪਣੇ ਆਪ ਹੀ ਤੁਹਾਨੂੰ ਦੱਸਿਆ ਅਤੇ ਇਹਨਾਂ ਦੇ ਭੂਆ ਜੀ ਅਤੇ ਫੁੱਫੜ ਜੀ ਇਹਨਾਂ ਨੂੰ ਮਿਲਣ ਦੇ ਲਈ ਆਏ ਆ ਔਰ ਉਸ ਤੋਂ ਬਾਅਦ ਇਹਨਾਂ ਨੇ ਦੱਸਿਆ ਕਿ ਕੀਰਤਪੁਰ ਸਾਹਿਬ ਭੈਣ ਗਏ ਹੈਗੇ, ਨਾਲ ਇਹਨਾਂ ਨੂੰ ਲੈ ਕੇ ਦਰਸ਼ਨ ਕਰਵਾਏ ਭੈਣ ਨੇ ਕੀਰਤਪੁਰ ਸਾਹਿਬ ਜੀ ਦੇ। ਇਹਨਾਂ ਦੇ ਭੂਆ ਜੀ ਅਤੇ ਫੁੱਫੜ ਜੀ ਕੀਰਤਪੁਰ ਸਾਹਿਬ ਪਹਿਲਾਂ ਨਹੀਂ ਗਏ ਸੀਗੇ, ਇਹਨਾਂ ਨੂੰ ਹੁਣ ਭੈਣ ਆਪਣੇ ਨਾਲ ਲੈ ਕੇ ਗਈ ਆ ਔਰ ਇਤਿਹਾਸ ਬਾਰੇ ਦੱਸਿਆ ਅਤੇ ਉਹਨਾਂ ਨੂੰ ਦਰਸ਼ਨ ਕਰਵਾ ਕੇ ਲੈ ਕੇ ਆਏ ਆ। ਠੀਕ ਹੈ ਜੀ। ਤੁਸੀਂ ਹੁਣ ਗਲਤ ਅਫਵਾਹਾਂ ਭੈਣ ਬਾਰੇ ਨਾ ਉਡਾਓ ਜੀ, ਭੈਣ ਨੇ ਆਪਣੇ ਆਪ ਹੀ ਸਾਰਾ ਕੁਛ ਦੱਸ ਦੇਣਾ। ਠੀਕ ਹੈ ਜੀ। ਆਪਾਂ ਵੇਟ ਕਰੋ। ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਬਾਰ ਸਾਹਿਬ ਦੇ ਵਿੱਚ ਮਹਾ ਭੈਣ ਨੇ ਦਰਸ਼ਨ ਕਰਵਾਏ ਮਹਾਰਾਜ ਜੀ ਦੇ ਅਤੇ ਔਰ ਆਪਣੇ ਫੈਮਿਲੀ ਮੈਂਬਰ ਨੂੰ ਸਾਰਾ ਇਤਿਹਾਸ ਦੱਸਿਆ, ਜਿਹੜੇ ਜਿਹੜੇ ਉਹਨਾਂ ਦੇ ਨਾਲ ਗਏ ਹੋਏ ਸੀ, ਉਹਨਾਂ ਦੇ ਭੂਆ ਜੀ, ਫੁੱਫੜ ਜੀ, ਵੀਰਾ, ਭਾਬੀ, ਭਤੀਜਾ, ਭਤੀਜੀ। ਠੀਕ ਹੈ ਜੀ। ਇਹਨਾਂ ਨੂੰ ਸਾਰਿਆਂ ਨੂੰ ਇਸ ਚੀਜ਼ ਬਾਰੇ ਜਾਣੂ ਕਰਵਾਇਆ ਵੀ ਕਿਵੇਂ ਕਿਵੇਂ ਇਹ ਇਤਿਹਾਸ ਆਪਣਾ ਜੁੜਿਆ ਹੋਇਆ ਗਾ ਔਰ ਇਹ ਵੀ ਦੱਸਿਆ ਵੀ ਆਪਾਂ ਸਾਰੇ ਕੀਰਤਪੁਰ ਸਾਹਿਬ ਜਿਵੇਂ ਆਪਾਂ ਫੁੱਲ ਪਾਉਣ ਲਈ ਜਾਂਦੇ ਹੈਗੇ ਹੈ ਨਾ, ਉਹ ਕੀਰਤਪੁਰ ਸਾਹਿਬ ਵੀ ਸਾਰੇ ਹੀ ਆਪਣੇ ਆਉਂਦੇ ਨੇਗੇ ਇੱਧਰ ਨੂੰ, ਆਪਾਂ ਉੱਧਰ ਨੂੰ ਜਾਂਦੇ ਹਾਂ। ਇਸ ਚੀਜ਼ ਬਾਰੇ ਵੀ ਉਹਨੇ ਆਪਣੀ ਭੂਆ ਜੀ ਦੇ ਨਾਲ ਗੱਲਾਂ ਕੀਤੀਆਂ ਔਰ ਇੱਥੇ ਉਹਨਾਂ ਨੇ ਆਪਣੀ ਭੂਆ ਜੀ ਨੂੰ ਪੁੱਛਿਆ ਵੀ ਭੂਆ ਜੀ, ਤੁਸੀਂ ਪਹਿਲੀ ਵਾਰ ਆਏ ਹੋ ਕਿ ਪਹਿਲਾਂ ਵੀ ਆਏ ਹੋਏ ਆ? ਉਹਨਾਂ ਨੇ ਕਿਹਾ ਵੀ ਨਹੀਂ ਪੁੱਤ, ਮੈਂ ਤਾਂ ਪਹਿਲੀ ਵਾਰ ਹੀ ਆਈ ਹੈਗੀ। ਇਸ ਤਰ੍ਹਾਂ ਆਪਾਂ ਨੂੰ ਪਤਾ ਲੱਗ ਗਿਆ ਵੀ ਉਹਨਾਂ ਦੀ ਮੈਂ ਫੈਮਿਲੀ ਆ ਜਿਹੜੀ ਭੂਆ ਜੀ ਹੋਣੀ ਆ, ਫੁੱਫੜ ਜੀ ਹੋਣੀ ਆ ਔਰ ਮੰਮੀ ਡੈਡੀ ਵੀ ਉਹਨਾਂ ਦੇ ਜ਼ਰੂਰ ਪਹੁੰਚਣਗੇ ਉਹਨਾਂ ਕੋਲੇ, ਸਾਰੇ ਜਾਣੇ ਉਹਨਾਂ ਦੇ ਨਾਲ ਹੀ ਆ ਜੀ। ਇੱਦਾਂ ਦੀ ਕੋਈ ਗੱਲ ਨਹੀਂ ਵੀ ਭੈਣ ਇਕੱਲੀ ਹੈਗੀ। ਠੀਕ ਹੈ ਜੀ। ਬਹੁਤ ਵਧੀਆ ਭੈਣ ਨੂੰ ਚੰਗਾ ਲੱਗਿਆ, ਬਹੁਤ ਸੋਹਣੀਆਂ ਗੱਲਾਂ ਕੀਤੀਆਂ। ਇੱਥੇ ਭੈਣ ਕਹਿੰਦੀ ਵੀ ਮੇਰਾ ਮਨ ਬਹੁਤ ਜ਼ਿਆਦਾ ਖੁਸ਼ ਹੋਇਆ ਵੀ ਤੁਸੀਂ ਇੰਨੀ ਦੂਰੋਂ ਰੋਪੜ ਤੋਂ ਅੱਗੇ ਜਾ ਕੇ ਭੈਣ ਨੂੰ ਇਹ ਮਿਲਣ ਆਏ ਸੀ। ਇਹਨਾਂ ਦੇ ਭੂਆ ਜੀ ਰੋਪੜ ਤੋਂ ਅੱਗੇ ਕਿਸੇ ਸ਼ਹਿਰ ਜਾਂ ਪਿੰਡ 'ਚ ਰਹਿੰਦੇ ਹੋਣੇ ਆ, ਹੈ ਨਾ।
ਉੱਥੋਂ ਮਹਿਕ ਭੈਣ ਨੂੰ ਮਿਲਣ ਦੇ ਲਈ ਆਏ ਔਰ ਉਹਨਾਂ ਨੂੰ ਜ਼ੋਰ ਵੀ ਪਾਇਆ ਵੀ ਪੁੱਤ ਤੂੰ ਸਾਡੇ ਨਾਲ ਚੱਲ ਜਾ। ਉਹ ਕਹਿੰਦੇ ਵੀ ਨਹੀਂ, ਮੈਂ ਇੱਥੇ ਸੇਫ ਹਾਂ ਔਰ ਮੈਂ ਠੀਕ ਹਾਂ, ਮੇਰਾ ਡਾਕਟਰ ਤੋਂ ਇਲਾਜ ਚੱਲ ਰਿਹਾ ਹੈ ਨਾ। ਮੈਂ ਦੁਬਾਰਾ ਵੀ ਤੁਹਾਨੂੰ ਦੱਸ ਰਹੀ ਹਾਂ ਵੀ ਇੱਕ ਡਾਕਟਰ ਤੋਂ ਹੀ ਆਪਾਂ ਇਲਾਜ ਕਰਵਾ ਲੈਂਦੇ ਹੈਗੇ, ਫਿਰ ਵਾਰ-ਵਾਰ ਡਾਕਟਰਾਂ ਦੀ ਸਮਝ ਵਿੱਚ ਨਹੀਂ ਆਉਣਾ ਗਾ। ਔਰ ਇੱਥੇ ਆਪਾਂ ਨੂੰ ਭੈਣ ਖੁਸ਼ ਵੀ ਦਿਸੇ ਅਤੇ ਭੈਣ ਨੇ ਆਪਣਾ ਮਨ ਵੀ ਹਲਕਾ ਕੀਤਾ ਅਤੇ ਆਪਣੇ ਨਾਲ ਗੱਲਾਂ ਬਾਤਾਂ ਵੀ ਕੀਤੀਆਂ। ਅੱਗੇ ਵੀ ਉਹ ਕਹਿੰਦੇ ਵੀ ਤੁਸੀਂ ਇਸ ਤਰ੍ਹਾਂ ਅਫਵਾਹਾਂ ਨਾ ਬਣਾਓ, ਆਪਾਂ ਅੱਗੇ ਵੀ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ, ਜੋ ਜੋ ਉਹਨਾਂ ਵੱਲੋਂ ਅਪਡੇਟ ਆਊਗੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਠੀਕ ਹੈ ਜੀ। ਆਪਣੀ ਵੀਡੀਓ ਨੂੰ ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਉਹਨਾਂ ਦੇ ਭੂਆ ਜੀ ਨੇ ਵੀ ਇਹੀ ਗੱਲ ਕਹੀ ਵੀ ਪੁੱਤ ਸਾਡਾ ਮਨ ਬਹੁਤ ਜ਼ਿਆਦਾ ਖੁਸ਼ ਹੋਇਆ ਵੀ ਤੂੰ ਇੱਥੇ ਬਹੁਤ ਵਧੀਆ ਤਰੀਕੇ ਦੇ ਨਾਲ ਤੇਰੀ ਸਾਂਭ ਸੰਭਾਲ ਕਰ ਰਹੇ ਆ ਔਰ ਸਾਡੇ ਨਾਲੋਂ ਵੱਧ ਕੇ ਕਰ ਰਹੇ ਆ, ਹੈ ਨਾ। ਉਹਨਾਂ ਨੂੰ ਮਾਣ ਮਹਿਸੂਸ ਹੋਇਆ ਇੱਥੇ ਆ ਕੇ। ਇਹਨਾਂ ਦੇ ਫੁੱਫੜ ਜੀ ਵੀ ਨਾਲ ਆ ਗਏ, ਇਹਨਾਂ ਦੀ ਭੂਆ ਜੀ ਦਾ ਬੇਟਾ ਵੀ ਫੋਰਨ ਦੇ ਵਿੱਚ ਹੀ ਆ, ਕੈਨੇਡਾ ਦੇ ਵਿੱਚ ਹੀ ਆ। ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਗੀ ਵੀ ਭੈਣ ਨੂੰ ਕੋਈ ਹੈ ਨਾ ਸਾਂਭ ਨਹੀਂ ਰਿਹਾ ਜਾਂ ਭੈਣ ਨੂੰ ਕੋਈ ਸੌ ਪੁੱਛ ਨਹੀਂ ਰਿਹਾ ਜਾਂ ਭੈਣ ਦੀ ਕੋਈ ਦੁੱਖ ਤਕਲੀਫ ਨੂੰ ਨਹੀਂ ਸਮਝ ਰਿਹਾ। ਉਹਨਾਂ ਦੀ ਫੈਮਿਲੀ ਉਹਨਾਂ ਦੇ ਨਾਲ ਹੈ ਜੀ। ਇਸ ਤਰ੍ਹਾਂ ਭੂਆ ਨੇ ਬਹੁਤ ਸੋਹਣੀਆਂ ਗੱਲਾਂ ਕੀਤੀਆਂ ਅਤੇ ਮਨ ਖੁਸ਼ ਹੋਇਆ ਦੇਖ ਕੇ। ਵਾਹਿਗੁਰੂ ਮੂਹਰੇ ਅਰਦਾਸ ਬੇਨਤੀ ਕਰਦੇ ਹਾਂ ਵੀ ਪਰਮਾਤਮਾ ਇਸੇ ਤਰ੍ਹਾਂ ਭੈਣ ਨੂੰ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਬਖਸ਼ੇ। ਅੱਗੇ ਆਪਾਂ ਫੇਰ ਜੋ ਜੋ ਨਵੀਂ ਅਪਡੇਟ ਆਪਾਂ ਨੂੰ ਮਿਲਦੀ ਰਹੂਗੀ, ਤੁਹਾਡੇ ਲਈ ਲੈ ਕੇ ਹਾਜ਼ਰ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।